ਅਜੀ ਤੂੰ ਸ਼ਰਾਬ ਪੀ ਕੇ ਜਿਹੜੀ ਇੰਨੀ ਫਾਸਟ ਗੱਡੀ ਲੈ ਕੇ ਆਇਆ ਕਿਉਂ ਲੈ ਕੁਛ ਨਹੀਂ ਜੀ ਤੇ ਸ਼ਰਾਬ ਤੁਸੀਂ ਪੀਤੀ ਹੋਈ ਹੈ ਸ਼ਰਾਬ ਤੁਸੀਂ ਇੰਨੀ ਸ਼ਰਾਬ ਪੀਤੀ ਹੋਈ ਹੈ ਚਾਰ ਬੰਦੇ ਗਵਾਣ ਨੇ ਮੇਰੀ ਗੱਲ ਫੋਲੋ ਕਰੋ ਆ ਦੇਖੋ ਖੜੀ ਗੱਡੀ ਦੇ ਵਿੱਚ ਤੁਸੀਂ ਆ ਕੇ ਟੱਕਰ ਮਾਰੀ ਤੁਸੀਂ 20 25 ਦੀ ਸਪੀਡ ਗੱਡੀ ਹੁੰਦੀ ਤੁਸੀਂ 20 ਦੀ ਹੋਵੇ 25 ਦੇ ਹੋਵੇ ਤੁਸੀਂ ਸ਼ਰਾਬ ਇੰਨੀ ਤੁੱਚ ਪੀਤੀ ਹੋਈ ਹੈ ਮੈਡੀਕਲ ਹੁਣ ਕਰਾ ਲਈ ਆਪਾਂ ਤੁਹਾਡਾ ਚਲੋ ਮੈਡੀਕਲ ਕਰਾ ਲੈਣੇ ਆਪਾਂ ਹੁਣ ਤੁਸੀਂ ਮੈਡੀਕਲ ਕਿਉਂ ਨਹੀਂ ਕਰਾਉਂਦੇ ਪਏ ਇਹਨਾਂ ਨੂੰ ਲਾਓ ਇਹਨਾਂ ਦੀ ਗੱਡੀ ਥਾਣੇ ਆ ਗੱਡੀ ਥਾਣੇ ਲੈ ਜਾਂਦੇ ਆ ਜੋ ਬਣੀ ਕਾਰਵਾਈ ਉਹ ਕਰ ਲਾਂਗੇ ਆਪਾਂ ਚਲੋ ਬੰਦਾ ਦੇਖੋ ਬੰਦਾ ਆਹ ਅੱਗੇ ਸਪੀਡ ਲੈਣੇ ਟੁੱਟਣੇ ਥੋੜੀ ਬੰਦਾ ਫਟਾ ਘੱਟਦਾ ਹੋ ਗਿਆ ਓਏ ਵਿਚਾਰੇ ਦੇ ਰਿਕਸ਼ੇ ਵਿੱਚ ਭਾਜੀ ਕੀ ਨਾਮ ਹੈ ਤੁਹਾਡਾ ਭਾਜੀ ਮੇਰਾ ਨਾਮ ਰਾਹੁਲ ਭਗਤ ਹੈ ਮੈਂ ਘਰੋਂ ਆਇਆ ਸੀਗਾ ਭਾਜੀ ਗੱਡੀ ਇੱਥੇ ਲਾਈ ਆ ਘਰਦਿਆਂ ਉਤਾਰ ਰਿਹਾ ਸੀਗਾ ਇੰਨੇ ਪਿੱਛੋਂ ਦੀ ਗੱਡੀ ਲਿਆ ਕੇ ਬਹੁਤ ਜਿਆਦਾ ਸਪੀਡ ਤੇ ਗੱਡੀ ਸੀ ਇਹਨੇ ਜਿਹੜੀ ਗੱਡੀ ਵਿੱਚ ਮਾਰੀ ਇੰਨੇ ਸ਼ਰਾਬ ਐਨੀ ਪੀਤੀ ਹੋਈ ਆ ਤੇ ਕੋ ਆਊਟ ਆਫ ਕੰਟਰੋਲ ਹੋ ਗਈ ਗੱਡੀ ਤੇ ਗੱਡੀ ਪੂਰੀ ਸੜਕ ਦੇ ਉੱਤੇ ਘੁੰਮੀਆਂ ਦੀ ਪਹਿਲਾਂ ਇਹਨੇ ਰਖਸ਼ਾ ਵਾਲੇ ਨੂੰ ਮਾਰਿਆ ਰਖਸ਼ਾ ਵਾਲੇ ਦਾ ਤੁਸੀਂ ਹਾਲ ਦੇਖ ਸਕਦੇ ਹੋ ਅੱਧ ਮਰਿਆ ਹੋਗਾ ਰਖਸ਼ਾ ਵਾਲਾ ਠੀਕ ਆ ਉਸ ਵੇਲੇ ਮੰਮੀ ਦੇ ਬੱਚੀ ਬਹੁਤ ਜ਼ੋਰ ਦੀ ਲੱਕ ਦੇ ਵਿੱਚ ਮੰਮੀ ਨੂੰ ਹਸਪੀਟਲ ਲੈ ਕੇ ਗਏ ਆ ਠੀਕ ਆ ਉਸ ਤੋਂ ਬਾਅਦ ਇਹ ਸ਼ਰਾਬ ਪੀਤੀ ਆ ਸ਼ਰਾਬ ਉਹਨਾਂ ਦੀ ਬੰਦੀ ਕਾਰਵਾਈ ਕੀਤੀ ਜਾਵੇ ਅਸੀਂ ਨਹੀਂ ਬਖਸ਼ਣਾ ਇਹਨੂੰ ਇਹਨੇ ਪਤਾ ਲੱਗਿਆ ਕਿ ਇਹਨੇ दारू ਹੀ ਪੀਤੀ ਹੋਵੇ ਇਹਨੇ ਭਾਜੀ दारू ਪੀਤੀ ਬਹੁਤ ਜ਼ਿਆਦਾ ਇਹਨੂੰ ਸੁਰਤ ਨਹੀਂ ਹੈਗੀ ਕਿਸੇ ਚੀਜ਼ ਦੀ ਇਹ ਗੱਡੀ ਇਹਦੇ ਹੱਥੋਂ ਆਊਟ ਆਫ ਕੰਟਰੋਲ ਹੋ ਗਈ ਇਹਦੇ ਕੋਲ ਕੰਟਰੋਲ ਨਹੀਂ ਕੀਤੀ ਗਈ ਗੱਡੀ ਪਹਿਲਾਂ ਇਹਨੇ ਭਈਆ ਮਾਰਿਆ ਰਖਸ਼ੀ ਵਾਲਾ ਉਹ ਵੀ ਇੱਥੇ ਡਿੱਗਿਆ ਪਿਆ ਉਹ ਵੀ ਅੱਧ ਮਰਿਆ ਹੋਇਆ ਉਸ ਤੋਂ ਬਾਅਦ ਇਹਨੇ ਮੇਰੀ ਗੱਡੀ ਦੇ ਵਿੱਚ ਗੱਡੀ ਉਸ ਤੋਂ ਬਾਅਦ ਗੱਡੀ ਸਾਰੀ ਟੁੱਟ ਗਈ ਹਾਂ ਹਾਂ ਇੱਥੇ ਖੜਾ ਨਾ ਬੁਝਾਉਂਦਾ ਭਾਜੀ ਤੂੰ ਸ਼ਰਾਬ ਪੀ ਕੇ ਜਿਹੜੀ ਇੰਨੀ ਫਾਸਟ ਗੱਡੀ ਲੈ ਕੇ ਆਇਆ ਕਿਉਂ ਲੈ ਕੁਛ ਨਹੀਂ ਜੀ ਤੇ ਸ਼ਰਾਬ ਤੁਸੀਂ ਪੀਤੀ ਹੋਈ ਹੈ ਸ਼ਰਾਬ ਤੁਸੀਂ ਇੰਨੀ ਸ਼ਰਾਬ ਪੀਤੀ ਹੋਈ ਹੈ ਚਾਰ ਬੰਦੇ ਗਵਾਣ ਨੇ ਮੇਰੀ ਗੱਲ ਫੋਲੋ ਕਰੋ ਆ ਦੇਖੋ ਖੜੀ ਗੱਡੀ ਦੇ ਵਿੱਚ ਤੁਸੀਂ ਆ ਕੇ ਟੱਕਰ ਮਾਰਦੀ ਹੈ 20 25 ਦੀ ਸਪੀਡ ਗੱਡੀ ਹੁੰਦੀ ਹੈ ਤੁਸੀਂ 20 ਦੀ ਹੋਵੇ 25 ਦੇ ਹੋਵੇ ਤੁਸੀਂ ਸ਼ਰਾਬ ਇੰਨੀ ਧੁੱਚ ਪੀਤੀ ਹੋਈ ਹੈ ਮੈਡੀਕਲ ਹੋਣ ਕਰਾ ਲਈ ਆਪਾਂ ਤੁਹਾਡਾ ਚਲੋ ਮੈਡੀਕਲ ਕਰਾ ਲੈਨੇ ਆਪਾਂ ਹੁਣ ਤੁਸੀਂ ਮੈਡੀਕਲ ਕਿਉਂ ਨਹੀਂ ਕਰਾਉਂਦੇ ਵੇ ਆ ਇਹਨਾਂ ਨੂੰ ਲਾਓ ਇਹਨਾਂ ਦੀ ਗੱਡੀ ਥਾਣੇ ਆ ਗੱਡੀ ਥਾਣੇ ਲੈ ਜਾਂਦੇ ਆ ਜੋ ਬਣੀ ਕਾਰਵਾਈ ਉਹ ਕਰ ਲਾਂਗੇ ਆਪਾਂ ਚਲੋ ਬੰਦਾ ਦੇਖੋਗਾ ਬੰਦਾ ਆ ਇੰਨੀ ਸਪੀਡ ਨਾਲ ਇੰਨੇ ਟੋਟਰੇ ਥੋੜੀ ਬੰਦਾ ਫਟਾ ਲ ਘਾਟਾ ਓਏ ਵਿਚਾਰੇ ਤੇ ਰਿਕਸ਼ਾ